ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰਿਓ। ਤੇ ਵੀਡੀਓ ਹੈ ਜੀ ਇੱਕ ਵੱਛੀ ਤੇ ਜੀ, ਤੇ ਵੱਛੀ ਜਿਸ ਦੇ ਇੱਕ ਸਿਰ ਆ ਜੀ ਤੇ ਚਾਰ ਅੱਖਾਂ, ਦੋ ਨੱਕ ਤੇ ਦੋ ਜੀਭਾਂ। ਤੇ ਇਹ ਹੈ ਜੀ ਐਡਰੈਸ ਵੀ ਹੈਗਾ ਜੀ ਭੁੱਚੋ ਮੰਡੀ, ਜ਼ਿਲ੍ਹਾ Bathinda, ਪੰਜਾਬ, ਸਹਾਰਾ ਗਊਸ਼ਾਲਾ। ਤੇ ਇਸ ਤਰ੍ਹਾਂ ਦਾ ਜੀਵ ਤੁਸੀਂ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਵੀ ਜੀਵ ਦੇਖਿਆ ਹੋਣਾ, ਪਰ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਅੱਜ ਫਸਟ ਟਾਈਮ ਦੇਖ ਰਹੇ ਹਾਂ ਤੇ ਤੁਸੀਂ ਵੀ ਪਹਿਲੀ ਵਾਰੀ ਦੇਖਦੇ ਹੋਵੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਤੁਹਾਡੀ ਸਾਰੀ ਗੱਲਬਾਤ ਤੇ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ ਇਸ ਵੀਡੀਓ ਦੇ ਵਿੱਚ। ਤੇ ਇਹਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਿਓ। ਤੇ ਕਿਸੇ ਵੀਰ ਨੇ ਇਸ ਤਰ੍ਹਾਂ ਦੇ ਦਰਸ਼ਨ ਵੀ ਕਰਨੇ ਆ ਤਾਂ ਉਹ ਤੁਸੀਂ ਭੁੱਚੋ ਮੰਡੀ ਆ ਸਕਦੇ ਹੋ। ਤੁਹਾਡੀ ਗੱਲ ਕਰਵਾਉਂਦੇ ਆ ਜੀ ਸੇਵਾਦਾਰ ਜੀ ਨਾਲ।
ਕਿੰਨੇ ਦਿਨਾਂ ਦਾ ਬੱਚਾ ਵੈਸੇ?
ਚੌਥੇ ਦਿਨ ਆ, ਚੌਥਾ ਦਿਨ ਆ ਜੀ।
ਚੌਥੇ ਦਿਨਾਂ ਦੀ।
ਹਾਂਜੀ।
ਤੇ ਤੁਸੀਂ ਤਾਂ ਵੈਸੇ ਬਹੁਤ ਸੇਵਾ ਕਰਦੇ ਹੋ ਕਾਫੀ ਚਿਰ ਦੀ ਇੱਥੇ।
ਹਾਂਜੀ।
ਤੇ ਪਹਿਲੇ ਬੱਚੇ ਹੋਊ ਨਾ ਇਸ ਤਰ੍ਹਾਂ ਦਾ ਨਾ ਵੈਸੇ?
ਹਾਂਜੀ, ਜਿੱਦੇ ਦੀ ਗਊਸ਼ਾਲਾ ਬਣੀ ਆ ਅੱਜ ਪਹਿਲਾ ਇਹ, ਅਸੀਂ ਤਾਂ ਸੁਣਿਆ ਵੀ ਨਹੀਂ ਸੀ ਕਿਤੇ।
ਸੁਣਿਆ ਵੀ ਨਹੀਂ। ਹਾਂਜੀ, ਤੇ ਅਸੀਂ ਵੀ ਨਹੀਂ ਦੇਖਿਆ ਚਲੋ।
ਹਾਂਜੀ ਹਾਂਜੀ।
ਤੇ ਹੋਰ ਕਿੰਨੀ ਸੰਗਤ ਆਉਂਦੀ, ਉਹ ਸਾਰੇ ਦੇਖ ਕੇ ਜਾਂਦੇ ਨੇ।
ਬਹੁਤ ਬਹੁਤ ਇਕੱਠ ਹੁੰਦਾ ਜੀ, ਕੱਲ੍ਹ ਵੀ ਬਹੁਤ ਸੀ, ਪਰਸੋਂ ਵੀ ਬਹੁਤ ਸੀ, ਬਹੁਤ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਉਸੇ ਤਰ੍ਹਾਂ ਇੱਥੇ ਲੋਕ ਇਹਦੇ ਦਰਸ਼ਨ ਕਰਨ ਵਾਸਤੇ ਆਈ ਜਾਂਦੇ ਆ।
ਹਾਂਜੀ, ਠੀਕ ਹੈ। ਤੇ ਉਹ ਆਇਆ ਜੀ, ਇਹ ਮਤਲਬ ਉੱਠਣ ਲੱਗ ਗਿਆ ਕਿ ਅਜੇ ਉੱਠਦਾ ਨਹੀਂ ਗਾ ਵੀ?
ਨਹੀਂ ਜੀ, ਹਜੇ ਉੱਠਦਾ ਨਹੀਂ, ਸਿਰ ਭਾਰੇ ਹੋਣ ਕਰਕੇ ਸਾਨੂੰ ਉਠਾਉਣਾ ਪੈਂਦਾ ਹੈ।
ਸਿਰ ਭਾਰਾ ਕਰਕੇ ਆਇਆ ਜੀ। ਠੀਕ ਹੈ। ਤੇ ਅੱਖਾਂ ਚਾਰ ਆ ਨਾ ਜੀ?
ਹਾਂ, ਅੱਖਾਂ ਚਾਰ ਆ, ਦੋ ਕੰਨ ਆ, ਦੋ ਮੂੰਹ ਆ, ਇੱਕੋ ਸਮੇਂ ਦੋਨੇ ਜੀਭਾਂ ਕੱਢਦਾ ਇਹ।
ਹਾਂਜੀ, ਇਕੱਠੀਆਂ ਜੀ।
ਹਾਂ, ਜੇ ਦੁੱਧ ਇੱਕ ਮੂੰਹ ਨੂੰ ਪਿਲਾਉਣੇ ਆ, ਦੂਜਾ ਮੂੰਹ ਵੀ ਨਾਲ ਹਿਲਾਉਂਦਾ ਇਹ।
ਹਾਂਜੀ, ਅੱਛਾ ਜੀ।
ਇੱਕੋ ਸਮੇਂ ਦੋਨੇ ਮੂੰਹ ਕੰਮ ਕਰਦੇ ਆ।
ਹਾਂ, ਦੇਖਿਓ ਮਾੜਾ ਜਿਹਾ, ਆਇਓ ਕਿਵੇਂ ਹੈਗਾ।
ਆਹ ਦੇਖੋ, ਜਦੋਂ ਆਪਾਂ ਇੱਧਰ ਨਿੱਪਲ ਨਾਲ ਦੁੱਧ ਪਿਆਵਾਂਗੇ, ਆਹ ਮੂੰਹ ਵੀ ਨਾਲ ਹਿਲਾਊਗੀ।
ਹਾਂਜੀ, ਇਹ ਨਾਲ ਲਾਉਂਦਾ ਨਾ ਇੱਧਰ ਵੀ ਐਂ।
ਹਾਂ, ਜੇ ਜੀਭ ਇੱਧਰੋਂ ਕੱਢੂ ਤਾਂ ਆਹ ਵੀ ਕੱਢੂਗੀ। ਇੱਕੋ ਸਮੇਂ ਦੋਨੇ ਕੰਮ ਕਰਦੇ ਨਾ।
ਅੱਖਾਂ ਚਾਰੇ ਕੰਮ ਕਰਦੀਆਂ ਨਾ ਜੀ?
ਮੇਰਾ ਖਿਆਲ ਤਾਂ ਦੋ ਹੀ ਕਰਦੇ ਹੋਣਗੇ ਅੱਖਾਂ, ਚਿੱਟਾ ਜਿਹਾ ਆਇਆ ਬਣਾ ਇੱਧਰ।
ਨਹੀਂ ਜੀ, ਇੱਧਰ ਵੀ। ਅੱਛਾ ਜੀ, ਹਾਂ ਨਾ,
ਬਾਕੀ ਕੁਦਰਤ ਦੇ ਰੰਗ ਹੈ ਜੀ, ਪਤਾ ਨੀ ਕਿਹੜੇ ਰੂਪ ਚ ਆਈ ਹੈ ਇਹ।
ਕੁਦਰਤ ਆ ਨਾ ਜੀ। ਹਾਂਜੀ, ਤੇ ਚਲੋ ਵਧੀਆ ਜੀ, ਤੁਸੀਂ ਸੇਵਾ ਵੀ ਵਧੀਆ ਕਰੀ ਜਾਂਦੇ ਹੋ ਜੀ ਇਹਨੂੰ।
ਹਾਂਜੀ ਹਾਂਜੀ।
ਕਿਉਂ ਇਸ ਤਰ੍ਹਾਂ ਜੀ ਬਹੁਤ ਘੱਟ ਹੁੰਦੇ ਆ ਨਾ ਇਸ ਤਰ੍ਹਾਂ ਦੇ।
ਬਹੁਤ ਘੱਟ, ਸੁਣਿਆ ਵੀ ਨਹੀਂ ਸਕਦਾ ਕਦੇ।
ਹਾਂ, ਪਹਿਲੀ ਵਾਰੀ ਦੇਖਿਆ ਆਪਾਂ, ਪਹਿਲੀ ਵਾਰੀ ਦੇਖਿਆ ਆਪਾਂ ਵੀ।
ਹਾਂਜੀ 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 ਹਾਂਜੀ।
ਤੁਹਾਡੀ ਮੇਰੇ ਖਿਆਲ 'ਚ 40 ਸਾਲ ਤੋਂ 50 ਸਾਲ ਦੀ ਉਮਰ ਹੋ ਗਈ।
ਮੈਨੂੰ ਵੀ 17 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ ਨਾਲ, ਤੇ ਮੈਂ ਵੀ ਤਾਂ ਸੁਣ ਨਾ ਨਾ ਜੀ, ਜਮੇ ਨੇੜੇ ਤੇੜੇ ਵੀ ਨਹੀਂ ਦੇਖਿਆ ਸੀ ਕਦੇ।
ਹਾਂਜੀ, ਤੁਸੀਂ ਨਹੀਂ ਦੇਖਿਆ ਨਾ। ਹਾਂਜੀ, ਤੇ ਨਹੀਂ ਮੇਰੇ ਹਿਸਾਬ ਨਾਲ ਕਿਸੇ ਹੋਰ ਗਊਸ਼ਾਲਾ 'ਚ ਇਸ ਤਰ੍ਹਾਂ ਦਾ ਨਹੀਂ ਹੋਣਾ ਜੀ। ਹਾਂਜੀ ਹਾਂਜੀ, ਤੇ ਚਲੋ ਇਹ ਵੀ ਤੁਹਾਡਾ ਇੱਕ ਸੇਵਾ ਦੇਖੋ ਜੀ, ਦੋ ਪੱਖੇ ਲਾਏ ਹੋਏ ਆ ਵਧੀਆ, ਤੇ ਵਧੀਆ ਜੀ ਤੁਹਾਡਾ ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਕੋਈ ਹੋਰ ਜੀ ਸੁਨੇਹਾ ਵੀ ਇਹਦੇ ਬਾਰੇ ਕੁਛ ਜੀ?
ਬਸ ਠੀਕ ਹੈ ਜੀ, ਡਾਕਟਰਾਂ ਨੂੰ ਦਿਖਾਇਆ ਹੋਇਆ, ਡਾਕਟਰ ਕਹਿੰਦੇ ਬਿਲਕੁਲ ਠੀਕ ਹੈ,
ਠੀਕ ਹੈ ਜੀ,
ਕੋਈ ਇਹਨੂੰ ਪ੍ਰੋਬਲਮ ਨਹੀਂ, ਸਹੀ ਹੋ ਜੂ, ਠੀਕ ਹੋ ਜੂ, ਤੁਰਨ ਫਿਰਨ ਲੱਗ ਪਊ।
ਕੋਈ ਪ੍ਰੋਬਲਮ ਨਹੀਂ ਹੈ ਨਾ। ਠੀਕ ਹੈ ਜੀ।
ਫਿਰ ਪਰਮਾਤਮਾ ਦੇ ਹੱਥ 'ਚ ਹੈ ਜੀ,
ਹਾਂ ਜੀ, ਉਹ ਤਾਂ ਹੈ ਹੀ ਹੈ ਜੀ। ਬੱਚਾ ਹੈ,
ਪਤਾ ਨਹੀਂ ਕਿਹੜੇ ਰੂਪ 'ਚ ਭੇਜਿਆ ਕਿਵੇਂ।
ਸਹੀ ਗੱਲ ਹੈ ਜੀ। ਬੱਚਾ ਕਿ ਬੱਚੀ ਹੈ ਜੀ?
ਵੱਛੀ ਹੈ ਜੀ ਇਹ।
ਬੱਚੀ ਹੈ ਨਾ। ਹਾਂ, ਤੇ ਚਲੋ ਕੁਦਰਤ ਦੇ ਰੰਗ ਹੈ ਜੀ।
ਹਾਂਜੀ ਹਾਂਜੀ।
ਵੈਸੇ ਜੇ ਲੋਕ ਵੈਸੇ ਛੱਡ ਦਿੰਦੇ ਆ ਪਸ਼ੂ ਹਨਾ ਜੀ, ਦੁੱਧ ਛੱਡ ਕੇ, ਤੇ ਪਰ ਜੇ ਕਿਸੇ ਦੇ ਘਰੇ ਹੁੰਦੀ ਵਿਚਾਰੀ ਇਹ, ਤੇ ਇਹਦੇ ਹਾਲਾਤ ਹੋਰ ਮਾੜੇ ਹੋਣੇ ਸੀ ਨਾ।
ਹਾਂਜੀ ਹਾਂਜੀ। ਹਾਂਜੀ। ਨਾ, ਹਾਂਜੀ ਹਾਂਜੀ, ਇੱਥੇ ਇਹਦੀ ਬਹੁਤ ਜ਼ਿਆਦਾ ਸੰਭਾਈ ਹੈ ਜੀ, ਬਹੁਤ ਜ਼ਿਆਦਾ।
ਤੇ ਕਿਸਮਤ, ਹਾਂ ਕਿਸਮਤ ਚੰਗੀ ਹੈ ਇਹਦੀ, ਕਿਹੜੀ ਗਊਸ਼ਾਲਾ 'ਚ ਇਹਨੇ ਜਨਮ ਦਿੱਤਾ।
ਹਾਂਜੀ ਹਾਂਜੀ।
ਜੇ ਕਿਤੇ ਮੇਰੇ ਤੇਰੇ ਵਰਗੇ ਦੇ ਘਰਾਂ 'ਚ ਹੁੰਦਾ ਤਾਂ ਰੱਸਾ ਖੋਲ ਦਿੰਦਾ ਵੀ ਇਹਦਾ ਕੀ ਕਰਾਂਗੇ ਅਸੀਂ।
ਹਾਂਜੀ ਹਾਂਜੀ। ਬਾਕੀ ਕੁਛ ਵੀ ਨਹੀਂ ਕਰਨਾ ਸੀ ਇਹਦਾ।
ਇਹ ਕੁਛ ਨਹੀਂ ਕਰਨਾ ਜੀ, ਫਿਰ ਸੇਵਾ ਕਰੀਏ ਨਾ।
ਹਾਂ, ਇੱਥੇ ਤਾਂ ਜੀ ਬਹੁਤ ਜ਼ਿਆਦਾ ਸੰਭਾਈ ਹੈ ਜੀ।
ਹਾਂਜੀ, ਬਹੁਤ ਵਧੀਆ।
ਤਿੰਨ ਟਾਈਮ ਦੁੱਧ ਪਿਲਾਉਣਾ ਨਿੱਪਲ ਨਾਲ ਇਹਨੂੰ ਅਸੀਂ।
ਹਾਂਜੀ, ਅੱਛਾ ਜੀ।
ਇਸ ਦੀ ਮਾਂ ਦਾ ਦੁੱਧ ਪਿਲਾਉਣੇ ਆ।
ਹਾਂਜੀ, ਠੀਕ ਹੈ ਜੀ।
ਇਹ ਨਹੀਂ ਕਿਸੇ ਹੋਰ ਗਾਂ ਦਾ ਦੁੱਧ ਪਿਲਾਈਏ। ਸੁਬਾਹ ਦਾ ਜਦੋਂ ਚੋਣੇ ਆ ਉਦੋਂ ਹੀ ਪਿਆਉਣੇ ਆ।
ਅੱਛਾ ਜੀ,
ਉਹ ਤੋਂ ਬਾਅਦ ਜਦੋਂ ਠੰਡਾ ਹੋ ਜਾਂਦਾ ਫਿਰ ਉਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਪਿਆਉਂਦੇ ਆ ਅਸੀਂ।
ਠੀਕ ਹੈ ਜੀ।
ਹਾਂਜੀ।
ਤੇ ਮਾਂ ਦਾ ਦੁੱਧ ਫਿਰ?
ਇਹਦੀ ਮਾਂ ਦਾ ਦੁੱਧ ਹੀ ਪਿਲਾਉਣਾ ਜੀ ਇਹਨੂੰ ਅਸੀਂ।
ਅੱਛਾ, ਉਹਦਾ ਤੁਸੀਂ ਕੱਢ ਕੇ ਤੇ ਇਹਨੂੰ, ਠੀਕ ਹੈ, ਨਿੱਪਣ ਵਾਲਾ।
ਹਾਂ।
ਹਾਂ, ਮੈਂ ਦੇਖਿਆ, ਹਾਂਜੀ ਹਾਂਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਵਧੀਆ ਜੀ, ਤੇ ਤੁਹਾਡੀ ਵਧੀਆ ਸੇਵਾ ਜੀ। ਚਲੋ ਤੇ ਚਲੋ ਠੀਕ ਹੈ ਬਾਈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ।
ਹਾਂਜੀ। ਠੀਕ ਹੈ ਜੀ। ਕੋਈ
ਤੇ ਐਡਰੈਸ ਹੈਗਾ ਜੀ ਇਹ ਪੁੱਚੋ ਮੰਡੀ ਤੇ ਗਊਸ਼ਾਲਾ ਤੇ ਸਹਾਰਾ ਗਊਸ਼ਾਲਾ ਤੇ ਬਾਲਾ ਰੋਡ ਤੇ।
ਹਾਂਜੀ, ਸਹਾਰਾ ਗਊਸ਼ਾਲਾ ਜੀ, ਬਾਲਿਆਂ ਵਾਲੀ ਰੋਡ।
ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।